ਫਿਲੌਰ, 16 ਅਗਸਤ। ਭਾਰਤੀ ਕਿਸਾਨ ਯੂਨੀਅਨ ਦੋਆਬਾ ਵੱਲੋਂ 15 ਅਗਸਤ ਆਜ਼ਾਦੀ ਦਿਹਾੜੇ ਤੇ ਟਰੈਕਟਰ ਮਾਰਚ ਕੱਢਿਆ ਗਿਆ, ਜਿਸ ਦੌਰਾਨ ਸੈਂਕੜਿਆਂ ਦੀ ਗਿਣਤੀ 'ਚ ਕਿਸਾਨਾਂ ਨੇ ਟਰੈਕਟਰਾਂ ਸਮੇਤ ਰੋਸ ਮਾਰਚ 'ਚ ਭਾਗ ਲਿਆ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੋਆਬਾ ਦੇ ਪ੍ਰਧਾਨ ਹਰਜੀਤ ਸਿੰਘ ਢੇਸੀ, ਜ਼ਿਲ੍ਹਾ ਪ੍ਰਧਾਨ ਜਨਰਲ ਸਕੱਤਰ ਜਸਵੀਰ ਸਿੰਘ ਨੇ ਕਿਹਾ ਕਿ ਜੋ ਕੇਂਦਰ ਸਰਕਾਰ ਵੱਲੋਂ ਕਿਸਾਨੀ ਵਿਰੋਧੀ ਨਵੇਂ ਕਾਨੂੰਨ ਲਾਗੂ ਕੀਤੇ ਹਨ, ਉਹਨਾਂ ਨੂੰ ਰੱਦ ਕਰਨ ਦੀ ਮੰਗ ਕੀਤੀ। ਇਸ ਮੌਕੇ ਉਹਨਾਂ ਲਾਗੂ ਕੀਤੇ ਨਵੇਂ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਗਈਆਂ। ਇਸ ਮੌਕੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਫਿਲੌਰ ਤੋਂ ਰਾਜਕੁਮਾਰ ਦੀ ਰਿਪੋਰਟ।
ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਾਬਾ ਸਾਹਿਬ ਦੇ ਸੰਵਿਧਾਨ ਨੂੰ ਟਿਚਕਰਾਂ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਵਿਧਾਨ ਦੀਆਂ ਧੱਜੀਆਂ ਉਡਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਦੀਆਂ ਭਾਈਵਾਲ ਜਥੇਬੰਦੀਆਂ ਮੁਰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ! ਬੀਜੇਪੀ ਪਾਰਟੀ ਮੁਰਦਾਬਾਦ! ਬੀਜੇਪੀ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਅੰਬੇਦਕਰ ਚੌਂਕ 'ਚ, ਅੰਬੇਦਕਰ ਚੌਂਕ 'ਚ।
ਸੰਵਿਧਾਨ ਦੀਆਂ ਧੱਜੀਆਂ ਉਡਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੇਰਾ ਨਾਮ ਜਸਵੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਵਾਈਸ ਪ੍ਰਧਾਨ ਪੰਜਾਬ। ਅੱਜ ਜਿਹੜਾ ਰੋਸ ਮਾਰਚ ਕੱਢਣ ਦਾ ਸਾਡਾ ਮੇਨ ਮਕਸਦ ਇਹ ਆ ਕਿ ਜਿਹੜੀ ਕੇਂਦਰ ਸਰਕਾਰ ਹੈ, ਜਿੱਦਾਂ ਕਿ ਪਿੱਛੇ ਉਹਨੇ ਖੇਤੀ ਦੇ ਸੰਬੰਧ ਵਿੱਚ ਤਿੰਨ ਕਾਲੇ ਕਾਨੂੰਨ ਕੱਢੇ ਸੀ, ਇੱਥੇ ਹੁਣ ਜਿਹੜੀ ਭਾਰਤ ਦੀ ਨਿਆਂ ਸਹਾਇਤਾ ਕਾਨੂੰਨ ਵਿਵਸਥਾ, ਉਹਨੂੰ ਵੀ ਬਦਲਣ ਲਈ ਇਹਨੇ ਤਿੰਨ ਕਾਨੂੰਨ ਕੱਢੇ ਆ। ਜਿਹੜਾ ਸਾਡੇ ਬਾਬਾ ਰਾਓ ਭੀਮ ਰਾਓ ਜੀ ਦਾ, ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਹੈ, ਉਹਨੂੰ ਇਹ ਤੋੜ ਮਰੋੜ ਕੇ ਲੋਕਾਂ ਦੇ ਹੱਕ ਖੋਹ ਰਹੀ ਹੈ। ਜਿੱਦਾਂ ਕਿ ਤੁਸੀਂ ਦੇਖਿਆ ਵੀ ਨਵੇਂ ਕਾਨੂੰਨ ਦੇ ਵਿੱਚ ਇਹਨੇ ਕਰਤਾ, ਕੋਈ ਵੀ ਬੰਦਾ ਧਰਨਾ ਨਹੀਂ ਲਾ ਸਕਦਾ। ਇਹ ਕੰਮ ਅੰਗਰੇਜ਼ਾਂ ਵੇਲੇ ਵੀ ਨਹੀਂ ਹੋਇਆ ਜੋ ਇਹ ਕਾਲੇ ਅੰਗਰੇਜ਼ ਕਰ ਰਹੇ ਆ। ਜੇ ਕੋਈ ਧਰਨਾ ਲਾਉਂਦਾ, ਉੱਤੇ ਕਾਰਵਾਈ ਦਾ ਜਿਹੜਾ ਦੇਸ਼ ਧਰੋਹ ਦਾ ਪਰਚਾ ਅੱਗੇ ਸੀਗਾ ਵੀ ਐਸਐਸਪੀ ਲਾ ਸਕਦਾ, ਉਹ ਇਹਨੇ ਐਸਐਚਓ ਨੂੰ ਪਾਵਰ ਦੇ ਦਿੱਤੀ ਆ ਵੀ ਜਿਹੜਾ ਮਰਜ਼ੀ ਪਰਚਾ ਲਾ ਕੇ ਤੁਸੀਂ ਦੇਸ਼ ਧਰੋਹ ਦਾ ਉਹਨੂੰ ਅੰਦਰ ਕਰ ਸਕਦੇ ਆ। ਤੇ ਇਹਦੇ ਰੋਸ ਵਜੋਂ ਤੇ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ, ਜਿੱਦਾਂ ਸ਼ੰਭੂ ਬਾਰਡਰ ਤੇ ਮੋਰਚਾ ਲੱਗਾ, ਖਨੌਰੀ ਬਾਰਡਰ ਮੋਰਚਾ ਲੱਗਾ ਆ, ਉਹ 'ਚ ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦੇ ਸੰਬੰਧ ਵਿੱਚ ਸਾਡਾ ਅੱਜ ਰੋਸ ਮਾਰਚ ਹੈ, ਕਿਉਂਕਿ ਆਜ਼ਾਦੀ ਅਸੀਂ ਤਦੇ ਸਮਝਾਂਗੇ ਜੇ ਲੋਕਾਂ ਨੂੰ ਸੁੱਖ ਸਹੂਲਤਾਂ ਮਿਲਣਗੀਆਂ, ਲੋਕ ਆਜ਼ਾਦ ਹੋਣਗੇ।
ਕੀ ਅੱਜ 15 ਅਗਸਤ ਤੇ ਕਾਪੀਆਂ ਵੀ ਸਾੜਨ ਜਾ ਰਹੇ?
ਹਾਂਜੀ, ਅੱਜ ਅਸੀਂ ਜਿਹੜੇ ਸੰਵਿਧਾਨ ਉਹਨੇ ਜਿਹੜੇ ਕਾਨੂੰਨ ਨਵੇਂ ਬਣਾਏ ਆ, ਜਿਹੜੇ ਕਿ ਨਿਆਂਪਾਲਿਕਾ ਦੇ ਵਿੱਚ ਉਹਨੇ ਬਦਲਾਅ ਕੀਤਾ ਹੈ, ਜਿਹੜਾ ਕਿ ਮੈਂ ਕਹਿੰਦਾ ਘੋਰ ਡਿਕਟੇਟਰਸ਼ਿਪ ਦਾ ਕੰਮ ਹੈ, ਉਹ ਅੱਜ ਕਾਪੀਆਂ ਸਾੜ ਕੇ ਅਸੀਂ ਵਿਰੋਧ ਕਰਾਂਗੇ ਜੀ।
ਇਹ ਅੱਜ ਕਿੱਧਰ ਕਿੱਧਰ ਦਾ ਟੂਰ ਲਿਆ?
ਇਹ ਸਾਰੇ ਫਿਲੌਰ ਦਾ ਟੂਰ ਕਿਹੜਾ, ਕੱਲੀ ਕੱਲੀ ਤਹਿਸੀਲ ਦੇ ਵਿੱਚ ਸਾਡਾ ਇਹ ਪ੍ਰੋਗਰਾਮ ਹੈ, ਜਿੱਦਾਂ ਨੂਰਮਹਿਲ, ਨਕੋਦਰ, ਫਗਵਾੜਾ, ਇਹਦਾ ਵੱਖ-ਵੱਖ ਤਹਿਸੀਲਾਂ 'ਚ ਪ੍ਰੋਗਰਾਮ ਹੈ ਜੀ।
ਮੈਂ ਤਰਸੇਮ ਸਿੰਘ ਢਿੱਲੋਂ, ਜ਼ਿਲ੍ਹਾ ਸਕੱਤਰ ਜਲੰਧਰ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਇਹ ਜਿਹੜਾ ਅੱਜ ਦਾ ਸਾਡਾ ਰੋਸ ਮਾਰਚ ਸੀ, ਕਿਉਂਕਿ ਸਾਨੂੰ ਆਜ਼ਾਦੀ ਮਿਲੀ ਨੂੰ ਤਾਂ ਜਿਹੜਾ ਪੇਪਰਾਂ ਦੇ ਵਿੱਚ ਬਹੁਤ ਪਹਿਲਾਂ ਮਿਲ ਗਏ ਸੀ, ਪਰ ਦੇਖਿਆ ਜੇ ਕਿਸਾਨ ਤੇ ਮਜ਼ਦੂਰ ਨੂੰ ਆਜ਼ਾਦੀ ਹੱਲੇ ਵੀ ਨਹੀਂ ਮਿਲੀ, ਜਿਹਦਾ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ। ਜਿਹੜੀ ਮੋਦੀ ਸਰਕਾਰ ਨੇ ਜਿਹੜੇ ਨਵੇਂ ਕਾਨੂੰਨ ਬਣਾਏ ਆ, ਉਹਦੇ ਵਿੱਚ ਜਿਹੜਾ ਜਮਹੂਰੀ ਹੱਕ ਸੀਗੇ ਕਿਸਾਨ ਮਜ਼ਦੂਰ ਦੇ, ਆਮ ਲੋਕਾਂ ਦੇ, ਉਹ ਖੋਹੇ ਗਏ ਆ। ਉਹਦੇ ਬਾਬਤ ਤੇ ਸਾਡੀਆਂ ਜਿਹੜੀਆਂ ਪਹਿਲੀਆਂ ਰਹਿੰਦੀਆਂ ਮੰਗਾਂ ਆ, ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਉਹ ਸਾਡੀਆਂ ਮੰਗਾਂ ਜਾਇਜ਼ ਆ, ਉਹਨਾਂ ਨੂੰ ਪੂਰਤੀ ਕੀਤੀ ਜਾਵੇ ਤਾਂ ਜੋ ਅਸੀਂ ਵੀ ਆਪਣਾ ਆਜ਼ਾਦੀ ਦਾ ਨਿੱਘ ਮਾਣ ਸਕੀਏ। ਸੋ ਅੱਜ ਅਸੀਂ 15 ਅਗਸਤ ਦੇ ਦਿਨ ਵੀ ਆਪਣੇ ਆਪ ਨੂੰ ਗੁਲਾਮ ਸਮਝਦੇ ਹੋਏ ਇਹ ਟਰੈਕਟਰ ਮਾਰਚ ਕਰ ਰਹੇ ਹਾਂ ਵੀ ਸਾਡੀ ਜਿਹੜੀ ਆਵਾਜ਼ ਆ, ਇਹ ਕਿਸੇ ਤਰ੍ਹਾਂ ਸਰਕਾਰ ਦੇ ਕੰਨਾਂ ਦੇ ਵਿੱਚ ਪਵੇ ਤੇ ਸਰਕਾਰ ਸਾਡੇ ਵੱਲ ਵੀ ਧਿਆਨ ਦੇਵੇ। ਤੇ ਸਾਨੂੰ ਲਗਭਗ ਹੁਣ ਮੇਰੇ ਹਿਸਾਬ ਨਾਲ 70-72 ਘੰਟੇ ਹੋ ਗਏ ਆ, ਸੌਰੀ, ਸਾਲ ਹੋ ਗਏ ਆ ਜਿਹੜੀ ਆਜ਼ਾਦੀ ਮਿਲੀ ਨੂੰ, ਪਰ ਸਾਨੂੰ ਵੀ ਉਹ ਆਜ਼ਾਦੀ ਦਾ ਅਸੀਂ ਵੀ ਨਿੱਘ ਮਾਣੀਏ, ਕਿਉਂਕਿ ਸਭ ਤੋਂ ਵੱਧ ਜਿਹੜੀਆਂ ਕੁਰਬਾਨੀਆਂ ਕੀਤੀਆਂ ਉਹ ਪੰਜਾਬ ਦੇ ਲੋਕਾਂ ਨੇ ਕੀਤੀਆਂ ਤੇ ਸਾਡੇ ਕਿਸਾਨ ਮਜ਼ਦੂਰਾਂ ਨੇ ਕੀਤੀਆਂ, ਜਿਹੜਾ ਉਹਨੂੰ ਅੱਖੋਂ ਓਹਲੇ ਕੀਤਾ ਜਾ ਰਿਹਾ। ਸੋ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ, ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਨ ਤੇ ਸਾਨੂੰ ਆਪਣੀ ਜਿਹੜੀ ਆਵਾਜ਼ ਆ, ਹੱਕ ਆ, ਸਾਡੇ ਭੀਮ ਰਾਓ ਸਾਹਿਬ ਅੰਬੇਦਕਰ ਸਾਹਿਬ ਨੇ ਸਾਨੂੰ ਸੰਵਿਧਾਨ ਲੈ ਕੇ ਦਿੱਤਾ ਸੀ, ਗਰੀਬ ਤੇ ਮਜ਼ਦੂਰ ਕਿਸਾਨ ਦੇ ਹੱਕ ਉਹਦੇ ਬਾਰੇ ਗੱਲ ਕੀਤੀ ਸੀ, ਪਰ ਉਹਨੂੰ ਮਰੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਇਹ ਸਾਡੇ ਹੱਕ ਬਹਾਲ ਕੀਤੇ ਜਾਣ।